ਮੰਡੀ ਗੋਬਿੰਦਗੜ੍ਹ ਪੁਲਿਸ ਦੇ ਵੱਲੋਂ ਆਪਣਾ ਹੀ ਬੱਚਾ ਵੇਚਣ ਵਾਲੇ ਇੱਕ ਵਿਅਕਤੀ ਨੂੰ ਸਾਥੀਆਂ ਸਮੇਤ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਮਿਲੀ ਹੈ। ਐਸਐਸਪੀ ਦਫ਼ਤਰ ਫਤਿਹਗੜ੍ਹ ਸਾਹਿਬ ਵਿਖੇ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਨੇ ਦੱਸਿਆ ਕਿ ਤਲਵਿੰਦਰ ਸਿੰਘ, ਜੋ ਕਿ ਪੈਸੇ ਵਜੋਂ ਮਜ਼ਦੂਰੀ ਕਰਦਾ ਹੈ, ਉਸਨੇ ਘਰ ਦੇ ਹਾਲਾਤ ਖਰਾਬ ਹੋਣ ਕਰਕੇ ਉਸਨੇ ਆਪਣਾ ਨਵ ਜੰਮਿਆ ਬੱਚਾ ਕੁਝ ਪੈਸਿਆਂ ਦੀ ਖਾਤਰ ਵੇਚ ਦਿੱਤਾ, ਪਰੰਤੂ ਉਸ ਨਾਲ ਖਰੀਦਦਾਰਾਂ ਦੇ ਵੱਲੋਂ ਠੱਗੀ ਮਾਰ ਲਈ ਗਈ ਅਤੇ ਨਕਲੀ ਨੋਟ ਦੇ ਕੇ ਉਸਦੇ ਕੋਲੋਂ ਉਸਦਾ ਨਵ ਜੰਮਿਆ ਬੱਚਾ ਵੀ ਖਰੀਦਿਆ ਗਿਆ। ਉਹਨਾਂ ਨੇ ਦੱਸਿਆ ਕਿ ਇਹਨਾਂ ਖਰੀਦਦਾਰਾਂ ਦੇ ਵੱਲੋਂ ਬੱਚੇ ਨੂੰ ਅੱਗੇ ਕਿਸੇ ਲੋੜਵੰਦ ਪਰਿਵਾਰ ਨੂੰ ਕਲਕੱਤਾ ਵਿਖੇ ਤੀਸਰੀ ਥਾਂ ਤੇ ਚਾਰ ਤੋਂ ਪੰਜ ਲੱਖ ਰੁਪਏ ਦੇ ਵਿੱਚ ਵੇਚ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਇੱਕ ਦਾਈ, ਇੱਕ ਆਸ਼ਾ ਵਰਕਰ ਸਮੇਤ ਕੁੱਲ ਅੱਠ ਵਿਅਕਤੀ ਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਾਨੂੰ ਸਤਾਈ ਤਾਰੀਖ ਨੂੰ ਇੱਕ ਇਤਲਾਹ ਮਿਲੀ ਸੀ ਕਿ ਦੀਪ ਹਸਪੀਟਲ ਜਿਹੜਾ ਸਾਡਾ ਮੰਡੀ ਗੋਬਿੰਦਗੜ੍ਹ ਦੇ ਵਿੱਚ ਹੈ, ਉਹ 'ਚ ਤੇਈ ਤਾਰੀਖ ਨੂੰ ਇੱਕ ਬੱਚੇ ਦਾ ਜਨਮ ਹੋਇਆ ਸੀ ਅਤੇ ਫਿਰ ਉਸ ਬੱਚੇ ਨੂੰ ਇੱਕ ਮਿਡਲਮੈਨ ਦੇ ਨੈਕਸਸ ਦੇ ਰਾਹੀਂ ਖਰੀਦਿਆ ਅਤੇ ਵੇਚਿਆ ਗਿਆ। ਅਤੇ ਉਸ ਬੜੀ ਕਿਉਂਕਿ ਇਹ ਬੜੀ ਸੈਂਸਟਿਵ ਇਨਫੋਰਮੇਸ਼ਨ ਸੀਗੀ ਅਤੇ ਜਿੱਦਾਂ ਪੰਜਾਬ ਸਰਕਾਰ ਦਾ, ਮਾਨਯੋਗ ਸੀ ਐਮ ਸਾਹਿਬ ਦਾ ਅਤੇ ਡੀ ਜੀ ਪੀ ਸਰ ਵੱਲੋਂ ਜਿਹੜੇ ਇੰਸਟਰਕਸ਼ਨਸ ਹੈ, ਉਨ ਸਾਰੇ ਇੰਸਟਰਕਸ਼ਨਸ ਨੂੰ ਫੋਲੋ ਕਰਦੇ ਹੋਏ ਸਾਡਾ ਜਿਹੜਾ zero tolerance against any type of crime, particularly ਜਿਹੜਾ ਇਸ ਤਰੀਕੇ ਦਾ ਹਿਊਮਨ ਸਮਗਲਿੰਗ ਦਾ ਕ੍ਰਾਈਮ, ਅਤੇ ਉਹ ਸਾਡੇ ਵੱਲੋਂ ਜਿਹੜੇ ਐਸ ਪੀ ਸਾਹਿਬ ਅਤੇ ਡੀ ਐਸ ਪੀ ਅਮਲੋਹ ਸਾਹਿਬ ਦੀ ਨਿਗਰਾਨੀ ਹੇਠ ਇੱਕ ਅਸੀਂ ਟੀਮ ਬਣਾਈ ਆ, ਜਿੱਥੇ ਸਾਡੇ ਐਸ ਐਚ ਓ ਸਾਹਿਬ ਮੰਡੀ ਗੋਬਿੰਦਗੜ੍ਹ ਵੱਲੋਂ ਅਤੇ ਉਹਨਾਂ ਦੀ ਟੀਮ ਵੱਲੋਂ ਬਹੁਤ ਵਧੀਆ ਇਹਦੇ ਵਿੱਚ ਕੰਮ ਕੀਤਾ ਗਿਆ, ਜਿਹਦੇ ਵਿੱਚ ਜਿਹੜਾ ਬੇਸਿਕਲੀ ਤਲਵਿੰਦਰ ਸਿੰਘ ਸੀਗਾ, ਉਸ ਬੱਚੇ ਦਾ ਜਿਹੜਾ ਪਿਤਾ ਸੀਗਾ, ਉਹਨੇ ਇੱਕ ਕਈ ਮਿਡਲਮੈਨ ਦੇ ਰਾਹੀਂ ਇਹ ਬੱਚਾ ਅੱਗੇ ਵੇਚਿਆ, ਜਿਨ੍ਹਾਂ ਦਾ ਨਾਂ ਸੀਗਾ, ਇੱਕ ਇਹਦੇ 'ਚੋਂ ਆਸ਼ਾ ਵਰਕਰ ਸੀ ਜਿਹਦਾ ਨਾਂ ਸੀਗਾ ਕਮਲੇਸ਼ ਕੌਰ ਅਤੇ ਉਹਦਾ ਪਤੀ ਸੀ ਭੀਮ ਸਿੰਘ, ਅਤੇ ਇਹਦੇ 'ਚ ਇੱਕ ਦਾਈ ਵੀ ਇਨਵੋਲਵਡ ਸੀਗੀ ਜਿਹੜੀ ਮਿਡਵਾਈਫ ਹੁੰਦੀ ਆਕਸੀਲਰੀ ਮਿਡਵਾਈਫ ਜਿਹੜੀ ਦਾਈ ਚਰਨ ਕੌਰ, ਉਹ ਵੀ ਵਿੱਚ ਇਨਵੋਲਵ ਸੀ, ਅਤੇ ਨਾਲ ਇਹਨਾਂ ਦੇ ਸੀਗੇ ਅਮਨਦੀਪ ਕੌਰ ਉਰਫ ਅੰਮ੍ਰਿਤਾ। ਇਹਨਾਂ ਸਾਰਿਆਂ ਨੇ ਬੱਚਾ ਰੁਪਿੰਦਰ ਕੌਰ ਅਤੇ ਬੇਅੰਤ ਸਿੰਘ ਨੂੰ ਵੇਚਿਆ ਅਤੇ ਅਗਾਂਹ ਰੁਪਿੰਦਰ ਅਤੇ ਬੇਅੰਤ ਨੂੰ ਬੱਚਾ ਇਹਨਾਂ ਨੇ ਅੱਗੇ ਬੱਚਾ ਮਿਸਟਰ ਪ੍ਰਾਸ਼ਰ ਜਿਹੜੇ ਸੀਗੇ ਆਪਣੇ ਉਧਰ ਦੇ ਕਲਕੱਤਾ ਦੇ, ਉੱਥੇ ਵੇਚਿਆ। ਅਤੇ ਸਭ ਤੋਂ ਪਹਿਲਾਂ ਸਾਡੀ ਟੀਮ ਨੇ ਤਲਵਿੰਦਰ ਸਿੰਘ, ਕਮਲੇਸ਼ ਕੌਰ, ਭੀਮ, ਚਰਨ ਕੌਰ, ਅਮਨਦੀਪ ਕੌਰ, ਇਹਨਾਂ ਨੂੰ ਮੰਡੀ ਗੋਬਿੰਦਗੜ੍ਹ ਦੇ ਵਿੱਚ ਵਿਖੇ ਇਹਨਾਂ ਦੀ ਸਾਰਿਆਂ ਦੀ ਸਤਾਈ ਤਾਰੀਖ ਨੂੰ ਗ੍ਰਿਫਤਾਰੀ ਹੋਈ। ਉਸ ਤੋਂ ਬਾਅਦ ਜਦੋਂ ਇਹਨਾਂ ਦੀ ਇਨਫੋਰਮੇਸ਼ਨ 'ਤੇ ਅਗਾਂਹ ਸਾਨੂੰ ਪਤਾ ਲੱਗਿਆ ਕਿ ਰੁਪਿੰਦਰ ਕੌਰ ਅਤੇ ਬੇਅੰਤ ਸਿੰਘ ਹੈ, ਇਹ ਆਲਰੇਡੀ ਬੱਚੇ ਨੂੰ ਲੈ ਕੇ, ਕਿਉਂਕਿ ਜਿਹੜਾ ਮਾਤਰ ਦੋ ਜਾਂ ਤਿੰਨ ਦਿਨ ਦਾ ਬੱਚਾ ਸੀ, ਇਹਨਾਂ ਨੇ ਇਹਦੇ ਲਈ ਜਾਅਲੀ ਡਾਕੂਮੈਂਟਸ ਵੀ ਤਿਆਰ ਕੀਤੇ, ਕਿਉਂਕਿ ਫਲਾਈਟ ਤੋਂ ਲੈ ਕੇ ਗਏ, ਕਿਉਂਕਿ ਇੰਨਾ ਛੋਟਾ ਬੱਚਾ ਫਲਾਈਟ 'ਤੇ ਲੈ ਕੇ ਜਾਇਆ ਨਹੀਂ ਜਾ ਸਕਦਾ, ਅਤੇ ਇਹਨਾਂ ਨੇ ਜਾਅਲੀ ਡਾਕੂਮੈਂਟ ਤਿਆਰ ਕੀਤੇ ਅਤੇ ਬੜਾ ਹੀ ਮਾੜਾ ਕੰਮ ਕਰਦੇ ਹੋਏ ਛੋਟੇ ਬੱਚੇ ਨੂੰ ਕਲਕੱਤਾ ਲੈ ਕੇ ਗਏ ਅਤੇ ਅਗਾਂਹ ਉੱਥੇ ਕਲਕੱਤਾ ਇਹਨਾਂ ਨੇ ਬੱਚਾ ਵੇਚਿਆ। ਅਤੇ ਸਾਡੀ ਟੀਮ ਇਹਨਾਂ ਦਾ ਪਿੱਛਾ ਕਰ ਰਹੀ ਸੀ ਅਤੇ ਪਿੱਛੇ ਕਰਦੇ ਹੋਏ ਸਾਡੀ ਟੀਮ ਐਸ ਐਚ ਓ ਸਾਹਿਬ ਆਪ ਜਿਹੜੇ ਹੈਗੇ ਆ ਕਲਕੱਤਾ ਪਹੁੰਚੇ ਅਤੇ ਕਲਕੱਤਾ ਜਾ ਕੇ ਉੱਥੇ ਇਹਨਾਂ ਨੇ ਬੜੀ ਹਿੰਮਤ ਦੇ ਨਾਲ ਰੁਪਿੰਦਰ ਕੌਰ, ਬੇਅੰਤ ਸਿੰਘ ਅਤੇ ਜਿਹੜੇ ਪ੍ਰਾਸ਼ਰ ਹੈਗੇ ਆ ਉਹਨਾਂ ਨੂੰ ਕਾਬੂ ਕੀਤਾ ਅਤੇ ਉਹਨਾਂ ਤੋਂ ਬੱਚਾ ਵੀ ਰਿਕਵਰ ਕੀਤਾ।
ਤੇ ਅ, ਬੱਚਾ ਜਿਹੜਾ ਫਿਲਹਾਲ ਹੈ, ਜਦੋਂ ਉੱਥੇ ਜੱਜ ਸਾਹਿਬ ਕੋਲ ਸਾਰਾ ਅਸੀਂ ਉਹਨਾਂ ਨਾਲ ਉਹਨਾਂ ਦੇ ਸਾਹਮਣੇ ਅਸੀਂ ਅਰਜੀ ਦਿੱਤੀ, ਐਪਲੀਕੇਸ਼ਨ ਲਾਈ, ਤੇ ਬੱਚਾ ਫਿਲਹਾਲ ਉੱਥੇ ਜਿਹੜੀ ਐਕਸਪਰਟ ਮੈਡੀਕਲ ਟੀਮ ਜਿਹੜੀ ਹੈਗੀ ਆ, ਉਹਨਾਂ ਦੀ ਨਿਗਰਾਨੀ ਹੇਠ, ਸੀ ਡਬਲਯੂ ਸੀ ਦੀ ਨਿ- ਨਿਗਰਾਨੀ ਹੇਠ ਫਿਲਹਾਲ ਹੈਗੇ ਆ। ਤੇ ਬਾਕੀ ਦੋਸ਼ੀ ਅਸੀਂ ਟ੍ਰਾਂਜ਼ਿਟ ਰਿਮਾਂਡ ਲੈ ਕੇ ਇੱਥੇ ਲਿਆਏ ਤੇ ਅੱਜ ਦੁਬਾਰਾ ਇਹਨਾਂ ਨੂੰ ਅਸੀਂ ਜੱਜ ਸਾਹਿਬ ਕੋਲੇ ਪੇਸ਼ ਕਰਾਂਗੇ ਤੇ ਫਰਦਰ ਵੀ ਇਹਨਾਂ ਦਾ ਅਸੀਂ ਰਿਕੁਐਸਟ ਕਰਾਂਗੇ ਕਿ ਸਾਨੂੰ ਪੁੱਛਗਿੱਛ ਦੇ ਲਈ ਹੋਰ ਸਮਾਂ ਦਿੱਤਾ ਜਾਵੇ, ਤਾਂ ਕਿ ਹੋਰ ਵੀ ਇਸ ਨੈਕਸਸ ਦੇ ਵਿੱਚ ਕੌਣ-ਕੌਣ ਇਨਵੋਲਵ ਹੈ, ਡੂੰਘਾਈ ਨਾਲ ਉਹਦਾ ਸਾਰਾ ਜਿਹੜਾ ਹੈ ਉਹਦੇ ਬਾਰੇ ਅਸੀਂ ਜਾਣੂ ਕਰ ਸਕੀਏ। ਬੇਸਿਕਲੀ ਇਹ ਸਾਰਾ ਟ੍ਰਾਂਜੈਕਸ਼ਨ ਚੰਦ ਪੈਸਿਆਂ ਦੇ ਲਈ ਹੋਇਆ ਸੀਗਾ ਤੇ ਉਹਦੇ ਵਿੱਚ ਵੀ ਜਿਹੜੇ ਆਪਸ 'ਚ ਮਿਡਲਮੈਨ ਸੀਗੇ, ਇਹਨਾਂ ਨੇ ਇੱਕ ਦੂਜੇ ਦੇ ਨਾਲ ਠੱਗੀ ਮਾਰਦੀ। ਇਹ ਸਾਰਾ ਅ, ਅ, ਰੌਲਾ ਉਦੋਂ ਹੋਇਆ ਜਦੋਂ ਇਹਨਾਂ ਨੇ ਅਲਟੀਮੇਟਲੀ ਜਿਹੜੇ ਤਲਵਿੰਦਰ ਸਿੰਘ ਸੀਗੇ, ਜਿਹਦੇ ਬੱਚੇ ਦੇ ਪਿਤਾ ਸੀਗੇ, ਉਹਨਾਂ ਨੂੰ ਪੈਸੇ ਨਹੀਂ ਦਿੱਤੇ ਤੇ ਉਹਨਾਂ ਨੂੰ ਨਕਲੀ ਨੋਟ ਜਿੱਦਾਂ ਸੀਗੇ, ਉਹਨਾਂ ਨੂੰ ਹੀ ਨਕਲੀ ਨੋਟ ਆਪਸ ਦੇ ਵਿੱਚ ਹੀ ਠੱਗੀ ਮਾਰ ਲਈ, ਤੇ ਜਿਸ ਕਰਕੇ ਇਹਨਾਂ ਦਾ ਆਪਸ 'ਚ ਡਿਸਪਿਊਟ ਹੋ ਗਿਆ ਤੇ ਇਹਨਾਂ ਨੇ ਫਿਰ ਅ, ਸਾਡੇ ਤੱਕ ਇਨਫੋਰਮੇਸ਼ਨ ਆਈ ਤੇ ਸਾਡੀ ਟੀਮ ਨੇ ਇਹ ਕੰਮ ਕੀਤਾ। ਤੇ ਅੱਗੇ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਜੋ ਵੀ ਇਸ ਤਰੀਕੇ ਦਾ ਅਗਰ ਕੋਈ ਵੀ ਅੱਗੇ ਬੰਦਾ ਕੋਈ ਵੀ ਇਸ ਤਰੀਕੇ ਦੀ ਹਿਊਮਨ ਸਮਗਲਿੰਗ ਦੇ ਵਿੱਚ ਹੈ, ਕਿਸੇ ਦਾ ਵੀ ਰੋਲ ਸਾਹਮਣੇ ਆਉਂਦਾ ਹੈ, ਸਖਤ ਇਸੀ ਤਰੀਕੇ ਨਾਲ, ਭਾਵੇਂ ਤੁਸੀਂ ਕਲਕੱਤਾ ਚੱਲ ਜਾਓ, ਚੇਨਈ ਚੱਲ ਜਾਓ ਜਾਂ ਦੇਸ਼ ਦੇ ਵਿਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਚੱਲ ਜਾਓ, ਸਾਡੀ ਟੀਮ ਦੀ ਤੁਹਾਡੇ ਤੇ ਨਿਗਾਹ ਹੈਗੀ, ਅਸੀਂ ਤੁਹਾਨੂੰ ਨਹੀਂ ਬਖਸ਼ਾਂਗੇ। ਤੇ ਇਸ ਕੇਸ ਦੇ ਵਿੱਚ ਵੀ ਹਜੇ ਕਿਉਂਕਿ ਤਫਤੀਸ਼ ਜਾਰੀ ਹੈ, ਹੋਰ ਵੀ ਜੇ ਕਿਸੇ ਦਾ ਰੋਲ ਜਿੱਦਾਂ ਜਿੱਦਾਂ ਕਿਸੇ ਦੀ ਸ਼ਮੂਲੀਅਤ ਸਾਹਮਣੇ ਆਉਂਦੀ ਹੈ, ਉਸ ਮੁਤਾਬਿਕ ਅੱਗੇ ਕਾਰਵਾਈ ਕੀਤੀ ਜਾਊਗੀ।
ਤਲਵਿੰ- ਤਲਵਿੰਦਰ ਦੀ ਪਤਨੀ ਦਾ ਕੀ ਰੋਲ ਸੀ ਵਿੱਚ ਜੀ?
ਕਿੰਨੀ ਰਿਕਵਰੀ ਕੀਤੀ ਗਈ ਹੈ?
ਕਿਹਦਾ ਜੀ?
ਮਾ- ਜਿਹੜੀ ਤਲਵਿੰਦਰ ਦੀ ਪਤਨੀ ਹੈ।
ਮਾਸਟਰਮਾਈਂਡ ਕੌਣ ਸੀ ਇਹਦੇ ਵਿੱਚ?
ਬੇਸਿਕਲੀ ਇਹਦੇ ਜਿਹੜੇ ਮਾਸਟਰਮਾਈਂਡ ਸੀਗੇ, ਉਹ ਸੀਗੇ ਮੇਨ ਰੁਪਿੰਦਰ ਕੌਰ ਤੇ ਬੇਅੰਤ ਸਿੰਘ, ਜਿਹੜੇ ਮਿਡਲਮੈਨ ਸੀਗੇ।
ਕਿੰਨੀ ਰਿਕਵਰੀ ਹੋਈ ਹੈ?
ਫਿਲਹਾਲ ਤਾਂ ਇਹਦੇ ਵਿੱਚ ਜਿਹੜੇ ਆਪਣੇ ਕੋਲ ਸਿਰਫ ਡੇਢ ਲੱਖ ਦੇ ਕਰੀਬ ਜਿਹੜੇ ਹੈਗੇ ਆ ਅ, ਅ, ਜਾਲੀ ਕਰੰਸੀ ਨੋਟ, ਜਾਲੀ ਵੀ ਜਿਹੜੇ ਫੋਰ ਐਗਜ਼ਾਮਪਲ ਜਿਹੜੇ ਕਿ ਅ, ਬੱਚਿਆਂ ਦੇ ਜਿਹੜੇ ਖ- ਖਿਡੌਣੇ ਵਾਲੇ ਜਿਹੜੇ ਕਰੰਸੀ ਨੋਟ ਹੁੰਦੇ, ਮਨੋਰੰਜਨ ਕਰੰਸੀ ਨੋਟ ਹੁੰਦੇ ਆ, ਉਹ ਸਾਨੂੰ ਬਰਾਮਦ ਹੋਏ ਆ ਤੇ ਅ, ਇੰਨੀ ਕੁ ਫਿਲਹਾਲ ਬਰਾਮਦਗੀ ਹੋਈ ਹੈ, ਹਜੇ ਇਸ ਕੇਸ ਦੀ ਤਫਤੀਸ਼ ਅੱਗੇ ਜਾਰੀ ਹੈ ਜੀ।
ਸਰ, ਕਿੰਨੇ ਥਾਂ ਬੱਚਾ ਵੇਚਿਆ ਜੀ ਇਹ?
ਇਹ ਜੀ ਅ, ਸਭ ਤੋਂ ਪਹਿਲੇ ਇਹ ਜੀ ਟੋਟਲ ਤਿੰਨ ਸਟੈਪ ਦੇ ਸੀਗੇ ਮਿਡਲਮੈਨ। ਸਭ ਤੋਂ ਪਹਿਲੇ ਜਿਹੜਾ ਇਹਦਾ ਪਿਤਾ ਸੀਗਾ ਤਲਵਿੰਦਰ ਕੌਰ, ਉਸਨੇ ਅੱਗੇ ਬੱਚਾ ਦਿੱਤਾ ਕਮਲੇਸ਼ ਕੌਰ, ਭੀਮ ਤੇ ਦਾਈ ਚਰਨੋਂ ਨੂੰ। ਉਹਨਾਂ ਨੇ ਅਗਲੇ ਸਟੈਪ ਦੇ ਵਿੱਚ ਬੱਚਾ ਦਿੱਤਾ ਅੰਮ੍ਰਿਤਾ ਉਰਫ ਜਿਹੜੀ ਅਮਨਦੀਪ ਕੌਰ ਹੈ ਉਹਨੂੰ। ਉਹਨੇ ਅਗਾਂਹ ਬੱਚਾ ਦਿੱਤਾ ਰੁਪਿੰਦਰ ਤੇ ਬੇਅੰਤ ਨੂੰ। ਉਹ ਬੱਚੇ ਨੂੰ ਲੈ ਕੇ ਫਿਰ ਗਾਂਹ ਕਲਕੱਤਾ ਗਏ ਤੇ ਕਈ ਲੇਵਲਸ ਦੇ ਵਿੱਚ।
ਤੇ ਸਰ, ਕਿਹਦੇ ਬਿਆਨ ਤੇ ਕਾਰਵਾਈ ਹੋਈ ਹੈ ਜੀ?
ਹਾਂਜੀ।
ਕਿਹਦੇ ਬਿਆਨ ਤੇ ਅਹ, ਕਾਰਵਾਈ ਹੋਈ ਹੈ ਐਫ ਆਈ ਆਰ?
ਇਹ ਜੀ ਅ, ਆਪਣਾ ਜ- ਅ, ਕਿਹਦੇ ਨਾਮ ਜੀ?
Secret information.
ਇਹ ਜੀ ਆਪਣੇ ਮੁਖਬਰੀ ਤੇ ਹੀ ਪਰਚਾ ਦਰਜ ਹੋਇਆ ਤੇ ਪੁਲਿਸ ਵੱਲੋਂ ਹੀ ਪਰਚਾ ਦਰਜ ਹੈ ਜੀ।
ਇਹ ਅਗਵਾ ਗਵੂ ਵੀ ਕਰਦੇ ਸੀ ਬੱਚਿਆਂ ਨੂੰ ਜਾਂ ਕਿਤੇ ਨਹੀਂ, ਕਿੱਦਾਂ ਵੇਚਦੇ ਸੀ?
ਦੇਖੋ, ਫਿਲਹਾਲ ਕਿਉਂਕਿ ਹਜੇ ਇਹਨਾਂ ਦੀ ਅੱਗੇ ਤਫਤੀਸ਼ ਜਾਰੀ ਹੈ, ਜੇ ਅਗਰ ਇਹਨਾਂ ਦਾ ਇਸ ਤਰੀਕੇ ਦੇ ਪਹਿਲੇ ਵੀ ਇਹਨਾਂ ਨੇ ਜਾਂ ਹੋਰ ਅੱਗੇ ਕਿਸੇ ਫਿਰਾਕ ਦੇ ਵਿੱਚ ਸੀਗੇ ਕਿ ਹੋਰ ਅੱਗੇ ਬੱਚਿਆਂ ਨੂੰ ਕਰਾਣੇ ਕਰਨਾ ਹੈ, ਉਹ ਉਹ ਸਾਰੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਉਹ ਹਜੇ ਜਾਰੀ ਹੈ ਜੀ।
ਕੋਈ ਹੋਰ ਮਾਮਲਾ ਵੀ ਦਰਜ ਹੈ ਇਹਨਾਂ ਦੇ ਜੀ?
ਸਰ, ਸਟਾਰਟਿੰਗ ਦੇ ਵਿੱਚ ਕਿੰਨੇ ਦਾ ਬੱਚਾ ਸੀ? ਸਟਾਰਟਿੰਗ 'ਚ ਕਿੰਨੇ ਦਾ ਸੌਦਾ ਤੈਅ ਹੋਇਆ ਸੀਗਾ ਬੱਚੇ ਦਾ?
ਸਭ ਤੋਂ ਪਹਿਲੇ ਜਿਹੜੀ ਗੱਲ ਹੋਈ ਸੀ, ਉਹ ਲਗਭਗ ਲਗਭਗ ਇਹਨਾਂ ਦੀ ਚਾਰ ਤੋਂ ਪੰਜ ਲੱਖ ਦੇ ਵਿੱਚ ਗੱਲ ਹੋਈ ਸੀ, ਲੇਕਿਨ ਅਲਟੀਮੇਟਲੀ ਜਿਹੜੇ ਬੱਚੇ ਦੇ ਮਾਪੇ ਸੀਗੇ, ਉਹ ਵੀ ਉਹਨਾਂ ਨੇ ਮਜਬੂਰੀ ਗਰੀਬੀ ਦੇ ਹਾਲਤ ਦੇ ਵਿੱਚ, ਕਿਉਂਕਿ ਕੋਈ ਨਹੀਂ ਚਾਹੁੰਦਾ ਆਪਣੇ ਬੱਚੇ ਨੂੰ ਇਸ ਦਾ ਕਰਨਾ, ਬਟ ਗਰੀਬੀ ਦੇ ਮਜਬੂਰੀ ਦੇ ਹਾਲਤ ਦੇ ਵਿੱਚ ਉਹਨਾਂ ਨੇ ਸਾਰਾ ਇੱਕ ਮਜਬੂਰੀ ਦੇ ਵਿੱਚ ਕੀਤਾ, ਬਟ ਉਸ ਤੋਂ ਉਸ ਦੇ ਬਾਵਜੂਦ ਵੀ ਉਹਨਾਂ ਨੂੰ ਇਹ ਬੰਦੇ ਠੱਗੀ ਮਾਰ ਗਏ, ਉਹਨਾਂ ਨੂੰ ਕੁਝ ਵੀ ਨਹੀਂ ਦਿੱਤਾ।
ਪਹਿਲਾਂ ਵੀ ਕੋਈ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਇਹਨਾਂ ਦੇ ਜਿਹੜੇ?
ਨਹੀਂ ਜੀ, ਫਿਲਹਾਲ ਤਾਂ ਇਹਦਾ ਫਿਲਹਾਲ ਤਾਂ ਕੋਈ ਇਹਨਾਂ ਦੀ ਪੁੱਛਗਿੱਛ ਦੇ ਹਾਲੇ ਤੱਕ ਜਿਹੜੀ ਪੁੱਛਗਿੱਛ ਹੋਈ ਹੈ ਤੇ ਸਾਡੇ ਰਿਕਾਰਡ ਮੁਤਾਬਿਕ ਕੋਈ ਪਰਚਾ ਹਜੇ ਤੱਕ ਸਾਹਮਣੇ ਨਹੀਂ ਆਇਆ। ਫਿਰ ਅੱਗੇ ਕੋਈ ਵੀ ਜਿਹੜੇ ਨਵੇਂ ਤੱਥ ਸਾਹਮਣੇ ਆਉਂਦੇ ਉਹ ਤੁਹਾਡੇ ਨਾਲ ਅਸੀਂ ਸਾਂਝਾ।
ਪਰਸੋਂ ਵੀ ਇੱਕ ਰਾਜਪੁਰੇ ਸੇਮ ਹੀ ਮਾਮਲਾ ਹੋਇਆ, ਉਹਦੇ ਵਿੱਚ ਤਾਂ ਨਹੀਂ ਇਨਵੋਲਵਮੈਂਟ ਕਿਤੇ?
ਫਿਲਹਾਲ ਤਾਂ ਜੀ ਇਹਨਾਂ ਦਾ ਉਹਦੇ ਵਿੱਚ ਕੋਈ ਸ਼ਮੂਲੀਅਤ ਸਾਹਮਣੇ ਨਹੀਂ ਆਈ ਹੈ, ਬਟ ਅੱਗੇ ਹਜੇ ਜਿਹੜੀ ਇਹਨਾਂ ਦੀ ਜਿਹੜੀ ਹੈਗੀ ਆ ਉਹ ਜਾਰੀ ਹੈ ਤਫਤੀਸ਼। ਹੋ ਸਕਦਾ ਅੱਗੇ ਕੋਈ ਹੋਰ ਬੰਦਾ ਹੋ ਜਿਹੜੇ ਉਹਨਾਂ ਦੇ ਨਾਲ ਕਨੈਕਟਡ ਹੋ, ਉਹ ਸਾਰੀ ਗੱਲ ਹਲੇ ਜਿਹੜੀ ਹੈਗੀ ਹੈ ਤਫਤੀਸ਼ ਦਾ ਵਿਸ਼ਾ।
ਸਰ, ਇਹ ਬੱਚੇ ਜਿਹੜਾ ਜਿਹਨੇ ਵੇਚਿਆ ਫਸਟ, ਜਿਹੜੇ ਅਸਲ ਮਾਤਾ ਪਿਤਾ ਨੇ ਉਹਨਾਂ ਦੇ ਪਹਿਲਾਂ ਬੱਚੇ ਕਿੰਨੇ ਜੀ?
ਉਹਨਾਂ ਦਾ ਪਹਿਲੇ ਤਿੰਨ ਬੱਚੇ ਨੇ ਤੇ ਇਹ ਉਹਨਾਂ ਦਾ ਸੀਗਾ, ਜਦੋਂ ਇਹਨਾਂ ਨੇ ਇਸ ਬੱਚੇ ਨੂੰ ਜਨਮ ਦਿੱਤਾ ਤੇ ਇੱਕ ਮਜਬੂਰੀ ਤੇ ਗਰੀਬੀ ਦੇ ਹਾਲਤ ਦੇ ਵਿੱਚ ਜਿਹੜੇ ਮਿਡਲਮੈਨ ਹੈਗੇ ਆ, ਇਹਨਾਂ ਨੇ ਜਦੋਂ ਇਹਨਾਂ ਨੂੰ ਦੇਖਿਆ, ਇਹਨਾਂ ਨੇ ਇਸ ਨੂੰ ਬੇਸਿਕਲੀ ਇੱਕ ਵਪਾਰ ਬਣਾ ਲਿਆ ਤੇ ਉਸ ਤੋਂ ਬਾਅਦ ਉਸ ਵਪਾਰ ਦੇ ਵਿੱਚ ਵੀ ਜਿਹੜਾ ਅਲਟੀਮੇਟਲੀ ਮਾਂ ਪਿਓ ਸੀਗੇ ਉਹਨਾਂ ਨੂੰ ਕੁਝ ਵੀ ਨਾ ਦਿੰਦੇ ਹੋਏ ਉਹਨਾਂ ਨਾਲ ਵੀ ਠੱਗੀ ਮਾਰੀ ਤੇ ਸਾਰੀ ਇਸ ਪੂਰੇ ਕ੍ਰਾਈਮ ਨੂੰ ਅੰਜਾਮ ਦਿੱਤਾ।
ਹਾਂਜੀ। ਕੀ ਕੰਮ ਕੀ ਕਰਦਾ ਸੀਗਾ ਜੀ ਇਹ?
ਇਹ ਤਾਂ ਜੀ ਗਰੀਬ ਜੀ ਲੇਬਰ ਲੂਬਰ ਦਾ ਕੰਮ ਕਰਦਾ ਸੀ ਜੀ, ਪੂਅਰ ਫਾਈਨੈਂਸ਼ੀਅਲ ਬੈਕਗਰਾਉਂਡ ਤੋਂ ਸੀ ਜੀ, ਦਿਹਾੜੀ ਟਾਈਪ ਜਿਹੜੇ ਲੇਬਰ ਹੁੰਦੇ ਆ ਉਸ ਤਰੀਕੇ ਦਾ ਇਹਨਾਂ ਦਾ ਕੰਮ ਸੀਗਾ ਜੀ।
ਠੀਕ ਹੈ ਜੀ।
Aone punjabi tv ਲਈ ਫਤਿਹਗੜ੍ਹ ਸਾਹਿਬ ਤੋਂ ਸਾਹਿਬ ਮੜਕਨ ਦੀ ਰਿਪੋਰਟ।